sohang maharaj sher singh vishnu bhagwan di jai। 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 sohang maharaj sher singh bhagwan di jai। ਹਰ ਸੰਗਤ ਜੀ, ਮਹਾਰਾਜ ਨੇ ਸਾਨੂੰ ਹਰ ਜਗ੍ਹਾ, ਹਰ ਸਪੀਚ ਵਿੱਚ, ਹਰ ਖਤ ਵਿੱਚ, ਹਰ ਬਾਣੀ ਵਿੱਚ ਇਹੋ ਹੀ ਸਿੱਖਿਆ ਦਿੱਤੀ ਹੈ ਕਿ ਹਰ ਸੰਗਤ ਨੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ, ਭਾਈ ਭੈਣ ਬਣ ਕੇ ਰਹਿਣਾ, ਕਿਸੇ ਨਾਲ ਨਫ਼ਰਤ ਨਹੀਂ ਕਰਨੀ। ਵੀਰ ਮੇਰੇ ਨੇ ਜੋ ਸਪੀਚ ਦਿੱਤੀ ਆ, ਮਹਾਰਾਜ ਦੀ ਸੁਣਾਈ ਆ, ਉਹਦੇ ਵਿੱਚ ਵੀ ਇਹੋ ਹੀ ਬਚਨ ਮਹਾਰਾਜ ਦੇ ਸੁਣਾਏ ਗਏ ਨੇ ਕਿ ਪਿਆਰ ਦੇ ਨਾਲ ਹੀ ਰਹਿਣਾ, ਨਫ਼ਰਤ ਨਹੀਂ ਕਰਨੀ। ਬਾਣੀ ਦੇ ਵਿੱਚ ਮਹਾਰਾਜ ਨੇ ਦੱਸਿਆ ਕਿ ਤੁਸੀਂ ਅਗਰ ਪਿਆਰ ਨਾਲ ਰਹਿੰਦੇ ਜੇ, ਉਹਦੇ ਵਿੱਚ ਕੀ ਵਡਿਆਈਆਂ ਦਿੱਤੀਆਂ, ਤੁਸੀਂ ਅਗਰ ਬਚਨ ਨਹੀਂ ਮੰਨਦੇ ਤੇ ਉਹਦਾ ਤੁਹਾਨੂੰ ਕੀ ਫਲ ਮਿਲਦਾ। ਮੈਂ ਉਸ ਪਰਿਵਾਰ ਵਿੱਚੋਂ ਹਾਂ ਜਿੱਥੇ ਇੱਕ ਛੋਟਾ ਜਿਹਾ ਬਚਨ ਨਾ ਮੰਨਣ ਕਰਕੇ ਸਜ਼ਾ ਮਿਲੀ, ਉਹਨੂੰ ਵਡਿਆਈ ਵੀ ਦਿੱਤੀ ਗਈ, ਅਕਾਲ ਪੁਰਖ ਨੇ ਵਡਿਆਈ ਵੀ ਦਿੱਤੀ, ਧਰੂ ਦੀ ਪਦਵੀ ਵੀ ਦਿੱਤੀ, ਇੱਕੀ ਕੁਲਾਂ ਵੀ ਤਾਰੀਆਂ। ਮਹਾਰਾਜ ਨੇ ਉਹਨਾਂ ਦਾ ਲੇਖ ਬਣਾਇਆ। ਉਹ ਸਤਿਗੁਰ ਜਾਣਦੇ ਸੀ, ਸੱਚੇ ਪਿਤਾ ਜੀ ਜਾਣਦੇ ਸੀ। ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਦੱਸ ਸਕਦੀ। ਦੋ ਲਾਈਨਾਂ ਤੁਹਾਡੇ ਨਾਲ ਹਰ ਬਾਣੀ ਵਿੱਚੋਂ ਸਾਂਝੀ ਕਰ ਰਹੀ ਹਾਂ। ਹਾੜ ਸਤਾਰਾਂ ਕਹੇ ਜਨ ਭਗਤੋ ਸੁਣੋ ਯਾਰ, ਸੱਚ ਕਹਾਣੀ ਦਿਆਂ ਜਨਾਈਆਂ, ਇੱਕੋ ਮੰਨੋ ਧੁਰ ਦਾ ਯਾਰ। ਅਕਾਲ ਪੁਰਖ ਨੂੰ ਹੀ ਆਪਾਂ ਧੁਰ ਦਾ ਯਾਰ ਮੰਨਣਾ ਹੈ। ਜਰਾਨਾ ਹੱਕ ਲਓ ਲਗਾਈਆ, ਉਸੇ ਦੇ ਨਾਲ ਹੀ ਜਰਾਨਾ ਲਗਾਉਣਾ ਹੈ।
ਬੇਖਬਰ ਹੋ ਜਾਓ ਖਬਰਦਾਰ, ਸੁੱਤਿਆਂ ਦਿਆਂ ਜਨਾਈਆਂ, ਸੌਰੀ, ਸੁੱਤਿਆਂ ਦਿਆਂ ਉਠਾਈਆ, ਜਿਸ ਦਾ ਇੱਕੋ ਭਗਤ ਦਵਾਰ, ਭਗਵਾਨ ਬੇਪਰਵਾਹੀਆ, ਜਿਸ ਦਾ ਲੇਖਾ ਸਦਾ ਜੁਗ ਚਾਰ, ਨਾ ਕੋਈ ਮੇਟੇ ਮੇਟ ਮਟਾਈਆ, ਜਿਸ ਦਾ ਕਿਸੇ ਨਹੀਂ ਕਰਿਆ ਕੋਈ ਇਤਬਾਰ, ਅਛਲ ਛਲ ਸਾਰੇ ਰਹੇ ਗਾਈਆ। ਸੋ ਆਇਆ ਚੱਲ ਵਿੱਚ ਸੰਸਾਰ, ਰੂਪ ਅਨੂਪਾ ਵੇਖ ਵਖਾਈਆ। ਕਲ ਕਲਕੀ ਲੈ ਅਵਤਾਰ, ਕਲਮਾ ਇੱਕੋ ਰਿਆ ਪੜਾਈਆ। ਜਨ ਭਗਤੋ ਬੇੜਾ ਕਰ ਜਾਏ ਪਾਰ, ਜੋ ਚੱਲ ਆਏ ਸਰਨਾਈਆ। ਸੌਂਦਿਆਂ ਜਾਗਦਿਆਂ ਪੰਜ ਵਾਰ ਬੋਲਿਆ ਕਰੋ ਜੈ ਮੇਰਾ ਜੈਕਾਰ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਧਿਆਈਆ। ਕਿੱਡਾ ਸੌਖਾ ਨਾਮ ਦਿੱਤਾ, ਕੋਈ ਬਾਣੀਆਂ ਨਹੀਂ ਪੜ੍ਹਨੀਆਂ, ਕੋਈ ਪੋਥੀਆਂ ਨਹੀਂ ਪੜ੍ਹਨੀਆਂ, ਕਿੱਡੀ ਵੱਡੀ ਵਡਿਆਈ ਦਿੱਤੀ ਆ। ਬੇੜੇ ਸਭ ਦੇ ਕਰ ਜਾਵਾਂ ਪਾਰ, ਸੌ ਦਰਿਆ ਨਾ ਕੋਈ ਡੁਬਾਈਆ। ਆਪਣੇ ਅੰਮ੍ਰਿਤ ਦੀ ਦੇ ਕੇ ਧਾਰ, ਸਾਤਕ ਸਤ ਦਿਆਂ ਵਰਤਾਈਆ। ਮਾਤ ਗਰਭ ਨਾ ਆਉਣਾ ਪਏ ਡੂੰਗੀ ਗਾਰ, ਆਂਦੇ ਅੰਧੇਰ ਨਾ ਕੋਏ ਫਰਾਈਆ। ਆਪਣੇ ਗਲ ਦੇ ਤੁਹਾਨੂੰ ਬਣਾ ਲਵਾਂ ਹਾਰ, ਹਿਰਦੇ ਆਪਣੇ ਵਿੱਚ ਲਵਾਂ ਸਮਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰ ਸਚੀ ਸਰਨਾਈਆ।
ਇਹਦੋਂ ਵੱਡੀ ਹੋਰ ਕੀ ਵਡਿਆਈ ਚਾਹੀਦੀ ਹੈ? ਮੇਰੀ ਇਹ ਬੇਨਤੀ ਆ ਸੰਗਤ ਨੂੰ, ਜਿੱਥੇ ਵੀ ਪ੍ਰੋਗਰਾਮ ਹੋਵੇ, ਇਸੇ ਤਰ੍ਹਾਂ ਹਰ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ। ਮਹਾਰਾਜ ਦੇ ਨਿਯਮ ਅਨੁਸਾਰ ਪ੍ਰੋਗਰਾਮ ਹੋਵੇ, ਕੋਈ ਕਿਸੇ ਦੇ ਨਾਲ ਈਰਖਾ, ਵਿਰੋਧ, ਕੋਈ ਟੀਕਾ ਟਿੱਪਣੀ ਕੋਈ ਨਾ ਕਰੇ। ਮਹਾਰਾਜ ਦੇ ਬਚਨ ਇੰਨੇ ਹੀ ਕਹਿੰਦੀ ਹਰ ਸੰਗਤ ਕੋਲੋਂ, ਸੱਚੇ ਪਿਤਾ ਜੀ ਕੋਲੋਂ ਮਾਫੀ ਮੰਗਦੀ ਆ, ਕੋਈ ਅੱਖਰ ਵੱਧ ਘੱਟ ਬੋਲਿਆ ਗਏ, ਸੱਚੇ ਪਿਤਾ ਜੀ ਮੈਨੂੰ ਛੋਟੀ ਬੱਚੀ ਸਮਝ ਕੇ ਮਾਫ ਕਰਨਾ। ਪੰਜ ਜੈਕਾਰੇ ਦਾ ਸਾਥ ਦੇਣਾ ਹਰ ਸੰਗਤ ਨੇ ਉੱਚੀ ਆਵਾਜ਼ ਵਿੱਚ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।